ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਮੂਹ ਈਟੀਟੀ ਟੈਟ ਪਾਸ ਬੇਰੁਜ਼ਗਾਰ ਅਧਿਆਪਕ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਜਿਸ ਦਿਨ ਤੋਂ ਭਰਤੀ ਤੇਈ ਸੌ ਚੌਂਹਠ ਬਹਾਲ ਹੋਈ ਆ, ਉਸ ਦਿਨ ਤੋਂ ਬਹੁਤ ਵੱਡੇ ਪੱਧਰ ਤੇ ਫੋਨ ਆ ਰਹੇ ਨੇ, ਤੇ ਜਿਸ ਦੇ ਵਿੱਚ ਬਹੁਤ ਸਾਰੇ ਵਲੰਟੀਅਰਸ ਦੇ ਵੀ ਕਾਲ ਆਈਆਂ, ਬਹੁਤ ਸਾਰੇ ਬੀਐਡ ਦੇ ਵਾਲਿਆਂ ਦੇ ਵੀ ਕਾਲ ਆਏ, ਬਹੁਤ ਸਾਰੇ ਈਟੀਟੀ ਵਾਲਿਆਂ ਦੇ ਵੀ ਕਾਲ ਆਏ, ਬਹੁਤ ਸਾਰੇ ਪੰਜ ਨੰਬਰ ਵਾਲਿਆਂ ਦੇ ਵੀ ਫੋਨ ਆਏ, ਬਹੁਤ ਸਾਰੇ ਫੋਨ ਦਸ ਨੰਬਰ ਵਾਲਿਆਂ ਦੇ ਵੀ ਆਏ। ਸੋ ਕੋਈ ਕਹਿੰਦਾ ਮੈਂ ਆਹ ਆਹ ਚੀਜ਼ 'ਤੇ ਕੇਸ ਲਾ ਦੂੰ, ਕੋਈ ਕਹਿੰਦਾ ਮੈਂ ਉਹ ਚੀਜ਼ 'ਤੇ ਕੇਸ ਲਾ ਦੂੰ। ਮੈਂ ਸਾਰਿਆਂ ਨੂੰ ਇੱਕ ਸਵਾਲ ਜ਼ਰੂਰ ਪੁੱਛੂੰਗਾ ਵੀ ਜਿਹੜੇ ਤਿੰਨ ਸਾਲ ਤੋਂ ਦੋ ਵਾਰ ਰੱਦ ਹੋਈ ਭਰਤੀ ਤੀ, ਉਦੋਂ ਤੁਹਾਡੇ ਕੇਸ ਯਾਦ ਨਹੀਂ ਸੀ? ਉਦੋਂ ਕਿੱਥੇ ਸੀ ਤੁਸੀਂ? ਉਦੋਂ ਕੇਸ ਲਾ ਦਿੰਦੇ, ਤੁਹਾਡੀ ਬਾਂਹ ਫੜੀ ਤੀ ਕਿਸੇ ਨੇ ਕਿ ਕੋਈ ਹੱਥ ਫੜਿਆ ਤੀ ਤੁਹਾਡਾ? ਲਾਉਂਦੇ ਕੇਸ ਜੀ ਸਦਕੇ ਲਾਉਂਦੇ, ਅੱਜ ਵੀ ਲਾਓ। ਜਿਹਨੇ ਜਿੰਨੇ ਕੇਸ ਲਾਉਣੇ ਨੇ, ਜਿਸ ਬਿਹਾਫ 'ਤੇ ਲਾਉਣੇ ਨੇ ਜੀ, ਤੁਸੀਂ ਲਾ ਸਕਦੇ ਹੋ, ਖੁੱਲ੍ਹੀ ਛੁੱਟੀ ਆ, ਠੀਕ ਆ। ਕੱਲ੍ਹ ਨੂੰ ਇਹ ਗੱਲ ਨਾ ਕਹੋ ਵੀ ਮੇਰਾ ਤੇਈ ਚੌਂਹਠ 'ਚ ਇੱਕ ਨੰਬਰ ਆਉਂਦਾ ਤੀ, ਅਸੀਂ ਤਾਂ ਰਹਿ ਗਏ। ਅਸੀਂ ਜੋ ਤੁਹਾਡੇ ਨਾਲ ਜ਼ਬਾਨ ਕੀਤੀ ਸੀ, ਜੋ ਵਾਅਦਾ ਕੀਤਾ ਸੀ, ਅਸੀਂ ਆਪਦਾ ਪੂਰਾ ਕਰਤਾ। ਤੇਈ ਸੌ ਚੌਂਹਠ ਭਰਤੀ ਬਹਾਲ ਕਰਾਉਣ ਦੀ ਗੱਲ ਹੋਈ ਸੀ, ਤੇਈ ਸੌ ਚੌਂਹਠ ਭਰਤੀ ਬਹਾਲ ਕਰਾ ਕੇ ਤੁਹਾਡੇ ਹੱਥਾਂ ਦੇ ਵਿੱਚ ਦੇਤੀ। ਪੂਰੀ ਕਰਨ ਦੇਣੀ ਆ, ਨਹੀਂ ਕਰਨ ਦੇਣੀ, ਇਹ ਕੈਡਰ ਦੀ ਆਪਦੀ ਮਰਜ਼ੀ ਆ। ਪਹਿਲਾਂ ਵੀ ਕੈਡਰ ਲੜਿਆ ਤੀ, ਹੁਣ ਵੀ ਕੈਡਰ ਲੜਿਆ ਤੀ, ਸਾਡੀ ਜ਼ਿੰਮੇਵਾਰੀ ਤੀ, ਅਸੀਂ ਆਪਦੀ ਨਿਭਾਤੀ, ਠੀਕ ਹੈ ਜੀ। ਅੱਜ ਅਸੀਂ ਚਾਹੁੰਦੇ ਹੈਗੇ ਵੀ ਈਟੀਟੀ ਤੇਈ ਸੌ ਚੌਂਹਠ ਪੂਰੀ ਤਰ੍ਹਾਂ ਭਰਤੀ ਪੂਰੀ ਹੋਵੇ, ਠੀਕ ਹੈ। ਹੁਣ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ, ਜਿਹਦਾ ਜਿੰਨੇ ਕੇਸ ਲਾਉਣ ਨੂੰ ਜੀਅ ਕਰਦਾ ਜੀ, ਉਹ ਖੁੱਲ੍ਹ ਕੇ ਲਾ ਸਕਦਾ, ਜਥੇਬੰਦੀ ਵੱਲੋਂ ਉਹਦਾ ਕੋਈ ਵਿਰੋਧ ਨਹੀਂ ਕੀਤਾ ਜਾਊ। ਹੁਣ ਚਾਹੇ ਭਰਤੀ ਬਚੇ, ਹੁਣ ਚਾਹੇ ਭਰਤੀ ਜਾਵੇ, ਠੀਕ ਆ। ਜਦੋਂ ਮ- ਕੈਡਰ ਨੇ ਤਿੰਨ ਸਾਲ ਹੋ ਗਏ, ਉਦੋਂ ਕੇਸ ਕਿਸੇ ਦੇ ਯਾਦ ਨਹੀਂ ਆਇਆ ਸੀ, ਉਦੋਂ ਕਿਸੇ ਦੇ ਲਿਸਟਾਂ ਯਾਦ ਨਹੀਂ ਆਈਆਂ ਤੀਆਂ, ਉਦੋਂ ਕਿਸੇ ਦੇ ਨੋਟੀਫਿਕੇਸ਼ਨ ਯਾਦ ਨਹੀਂ ਆਇਆ ਤੀ, ਉਦੋਂ ਕਿਸੇ ਦੇ ਕੁਛ ਨਹੀਂ ਯਾਦ ਆਇਆ ਸੀ। ਆ ਪਿਛਲੇ ਪੰਜ ਦਿਨਾਂ ਤੋਂ ਸਾਰਿਆਂ ਦੇ ਨਾ ਬਹੁਤ ਕੁਛ ਯਾਦ ਆ ਗਿਆ, ਸਾਰਿਆਂ ਦੇ ਹੱਕ ਵੀ ਯਾਦ ਆ ਗਏ, ਸਭ ਕੁਝ ਯਾਦ ਆ ਗਿਆ। ਅਸੀਂ ਚਾਹੁੰਦੇ ਹਾਂ ਵੀ ਜੀ ਭਰਤੀ ਪੂਰੀ ਹੋ ਜੇ, ਹੋਣ ਦੇਵੋਗੇ ਤਾਂ ਹੋ ਜਾਊਗੀ, ਨਹੀਂ ਹੋਣ ਦੇਵੋਗੇ ਤਾਂ ਇਹ ਭਰਤੀ ਨਹੀਂ ਪੂਰੀ ਹੋਊਗੀ। ਤਾਂ ਜਿਹੜੇ ਬੇਰੁਜ਼ਗਾਰੀ ਦਾ ਸੰਤਾਪ ਤੇਈ ਸੌ ਚੌਂਹਠ ਪਹਿਲਾਂ ਪਰਿਵਾਰ ਹੰਢਾ ਰਿਹਾ ਸੀ, ਹੋਰ ਹੰਢਾ ਲੂਗਾ, ਠੀਕ ਆ। ਨਹੀਂ ਮਿਲੂ ਉਹਨਾਂ ਦੇ ਕਰਮ, ਜਿਨ੍ਹਾਂ ਦੇ ਕਰਮਾਂ 'ਚ ਹੈਗੀ ਆ ਉਹਨਾਂ ਨੂੰ ਮਿਲੀ ਜਾਣੀ ਆ। ਸੋ ਹੁਣ ਗੱਲ ਖੜੀ ਆ ਮੁਕੱਦਰਾਂ 'ਤੇ। ਅਸੀਂ ਆਪਦੇ ਵੱਲੋਂ ਜਿਹੜੀ ਜ਼ਿੰਮੇਵਾਰੀ ਲਾਈ ਸੀਗੀ ਬਾ ਪੂਰੇ ਤਨਦੇਹੀ ਨਾਲ, ਤਨ ਮਨ ਧਨ ਤਿੰਨੇ ਚੀਜ਼ਾਂ ਨਾਲ ਨਿਭਾਈ ਆ। ਤੇ ਅਸੀਂ ਅੱਜ ਜੇ ਕੋਈ ਸਾਨੂੰ ਫੋਨ ਕਰਕੇ ਕੋਈ ਧਮਕਾਉਣ ਦੀ ਜਾਂ ਡਰਾਉਣ ਦੀ ਕੋਸ਼ਿਸ਼ ਕਰੇ ਕਮੇਟੀ ਨੂੰ ਵੀ ਮੈਂ ਕੇਸ ਲਾ ਦੂੰ, ਵੀ ਸਦਕੇ ਕਮੇਟੀ ਦੇ ਕਿਸੇ ਵੀ ਮੈਂਬਰ ਨੂੰ, ਕਿਸੇ ਵੀ ਕੈਡਰ ਦੇ ਇਹ ਕਾਲ ਕਰਕੇ ਨਹੀਂ ਕਹਿਣਾ ਜੀ ਮੈਂ ਕੇਸ ਲਾ ਦੂੰ। ਜਿਹਦਾ ਜੀ ਕਰਦਾ, high court, supreme court, session court ਸਾਰੇ ਖੁੱਲ੍ਹੇ ਪਏ ਨੇ, ਤੁਸੀਂ ਜਾਓ, ਜਾ ਕੇ ਕੇਸ ਲਾ ਲਓ। ਮੋਸਟ welcome ਆ ਤੁਹਾਡਾ ਉੱਥੇ, ਜਿਹਨੇ ਲ- ਜਾਣਾ ਜਾ ਸਕਦਾ। ਪਰ ਇੱਥੇ ਗੱਲ ਕਲੀਅਰ ਕਰ ਦਈਏ ਵੀ ਕਮੇਟੀ ਕਿਸੇ ਵੀ ਚੀਜ਼ ਨੂੰ ਸਪੋਰਟ ਨਹੀਂ ਕਰੂਗੀ, ਕਿਸੇ ਵੀ ਚੀਜ਼ ਨੂੰ।
ਜਿਹੜੇ ਬੰਦੇ ਕੇਸ ਲਾਉਣਗੇ। ਅਸੀਂ ਹੱਕ 'ਚ ਭਰਤੀ ਪੂਰੀ ਕਰਾਉਣ ਦੇ ਔਰ ਚਾਹੁੰਦੇ ਆ ਵੀ ਈਟੀਟੀ ਤੇਈ ਸੌ ਚੌਂਹਠ ਭਰਤੀ ਪੂਰੀ ਹੋਵੇ ਔਰ ਈਟੀਟੀ ਤੇਈ ਸੌ ਚੌਂਹਠ ਭਰਤੀ ਪੂਰੀ ਹੋਣੀ ਚਾਹੀਦੀ ਹੈ, ਇਹ ਸਾਡੀ ਦਿਲੀ ਇੱਛਾ ਗੀ। ਸੋ ਬਾਕੀ ਹੁਣ ਕੈਡਰ ਦੀ ਮਰਜ਼ੀ ਹੈ ਵੀ ਇਹ ਭਰਤੀ ਪੂਰੀ ਕਰਾਉਣੀ ਹੈ ਜਾਂ ਨਹੀਂ ਕਰਾਉਣੀ। ਸੋ ਧੰਨਵਾਦ ਸਾਥੀਓ।